ਕੀ ਨਾਮ ਹੈ ਤੁਹਾਡਾ ਜੀ?
ਕਰਮਜੀਤ ਕੌਰ ਪਾਪੜਾ।
ਕਿਹੜੀ ਅ, ਅਕਾਲੀ ਦਲ ਨਾਲ ਤੁਸੀਂ ਜੁੜੇ ਹੋਏ ਹੋ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ।
ਕਿਹੋ ਜਿਹੇ ਇਨਸਾਨ ਨੇ?
ਬਹੁਤ ਵਧੀਆ ਇਨਸਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ। ਇੱਕ ਸਾਡੀ ਕੌਮ ਦਾ ਯੋਧਾ ਹੈ, ਜਰਨੈਲ ਹੈ। ਉਹ ਨਾ ਕਦੇ ਵਿਕਿਆ ਨਾ ਝੁਕਿਆ, ਇੱਕ ਚਿੱਟੀ ਚਾਦਰ ਹੈ ਉਹ ਇਨਸਾਨ। ਮਤਲਬ ਜੋ ਕਿ ਸਰਦ- ਸੰਤ ਭਿੰਡਰਾਂ ਵਾਲੇ ਸੀਗੇ, ਉਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਸਾ- ਸਾਡੇ ਜਾਣ ਤੋਂ ਬਾਅਦ ਸਾਡੀ ਜਿਹੜੀ ਕੌਮ ਦੀ ਗੋ- ਬਾਗਡੋਰ ਹੈ, ਉਹ ਨਿਹੰਗ ਸਿੰਘ ਸੰਭਾਲਣਗੇ। ਉਹ ਸੰਤ ਨਿਹੰਗ ਸਿੰਘ ਕਹਿੰਦੇ ਹੁੰਦੇ ਸੀ ਮਾਨ ਸਾਹਿਬ ਨੂੰ। ਇਸ ਕਰਕੇ ਅਸੀਂ ਸੰ ਉਹਨਾਂ ਨਾਲ ਬਹੁਤ ਦਿਲੋਂ ਜੁੜੇ ਹੋਏ ਹਾਂ।
ਪੰਜਾਬ 'ਚ ਤੁਹਾਨੂੰ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਹਰ ਪੰਜਾਬੀ ਜਾਣਦਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਕਿਹੋ ਜਿਹੀ ਸ਼ਖਸੀਅਤ ਨੇ ਤੇ ਉਹ ਉਹ ਨੇ ਉਹ ਇਨਸਾਨ ਨੇ ਜੋ ਆਪਣੀ ਕੌਮ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਆ ਕਿ ਇ- ਮੈਨੂੰ ਆਪਣੀ ਕੌਮ ਨਾਲ ਪਿਆਰ ਹੈ। ਕਿ ਇੱਕ ਪਿਆਰ ਹੁੰਦਾ ਹੈ, ਇੱਕ ਇਸ਼ਕ ਹੁੰਦਾ ਹੈ। ਕਹਿੰਦੇ ਪਿਆਰ ਇਸ਼ ਪਿਆਰ ਹੁੰਦਾ ਜਿਹੜਾ ਉਹ ਬਰਾਬਰਤਾ 'ਚ ਹੁੰਦਾ ਹੈ, ਇਸ਼ਕ ਹੁੰਦਾ ਜਿਹੜਾ ਉਹ ਬਰਾਬਰਤਾ ਨਹੀਂ ਚਾਹੁੰਦਾ ਹੁੰਦਾ। ਮੈਨੂੰ ਮੇਰੀ ਕੌਮ ਨਾਲ ਇਸ਼ਕ ਹੈ, ਮੇਰੀ ਕੌਮ ਮੈਨੂੰ ਜਿਤਾਵੇ, ਮੇਰੀ ਕੌਮ ਮੈਨੂੰ ਹਰਾਵੇ, ਮੈਂ ਆਪਣੀ ਕੌਮ ਦੀ ਗੱਲ ਕਰਦੇ ਰਹਿਣਾ।
ਪਿਛਲੀ ਵਾਰੀ ਮਾਨ ਸਾਹਿਬ ਨੇ ਇਹ ਗੱਲ ਜ਼ਰੂਰ ਕਹੀ ਸੀਗੀ ਵੀ ਮੇਰੇ ਆਪਣੇ ਹੀ ਗੱਦਾਰ ਨੇ, ਕਿ ਇਹਨਾਂ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਸਹੀ ਕਿਹਾ ਸੀਗਾ।
ਕੌਣ ਸੀ, ਕੌਣ ਕੌਣ ਗੱਦਾਰ ਨੇ?
ਅੱਜ ਤੱਕ ਇਹ ਸਾਡੇ ਆਪਣੇ ਹੀ ਨੇ।
ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ, ਉਹਦੇ ਵਿੱਚ ਸਾਡੇ ਆਪਣੇ ਗੱਦਾਰ ਰਹੇ ਨੇ ਜੀ, ਜੋ ਕਿ ਪਹਿਲਾਂ ਸ਼ੁਰੂ ਤੋਂ ਜੋ ਉਹਨਾਂ ਨੇ ਕਸਮਾਂ ਖਾਈਆਂ ਸੀਗੀਆਂ ਮਾਨ ਸਾਹਿਬ ਨਾਲ, ਚਾਹੇ ਸਾਡੇ ਟੌਹੜਾ ਸਾਹਿਬ ਨੇ, ਚਾਹੇ ਬਾਦਲ ਸਾਹਿਬ ਨੇ, ਸਾਰਿਆਂ ਨੇ ਨਾਲ ਖੜ ਕੇ ਕਸਮਾਂ ਖਾਈਆਂ ਤੇ ਉਸ ਤੋਂ ਬਾਅਦ ਉਹ ਸਾਰੇ ਆਪਣੀ ਆਪਣੀਆਂ ਪਾਰਟੀਆਂ ਛੱਡ ਕੇ ਭੱਜ ਗਏ, ਪਰ ਮਨ- ਮਾਨ ਸਾਹਿਬ ਉਸੇ ਸਟੈਂਡ ਤੇ ਖੜੇ ਰਹੇ। ਅੱਜ ਤੱਕ ਚਾਲੀ ਸਾਲ ਹੋ ਗਏ, ਉਹ ਉਸੇ ਸਟੈਂਡ ਤੇ ਸ- ਖੜੇ ਨੇ। ਉਹ ਇੱਕ ਸੱਚੀ ਸੁੱਚੀ ਆਤਮਾ ਹੈ।
ਇਸ ਟਾਈਮ
ਬਿਲਕੁਲ ਸਾਨੂੰ ਅਸੀਂ ਸਲਾਮ ਕਰਦੇ ਹਾਂ ਉਹਨਾਂ ਦੇ ਜਜ਼ਬੇ ਨੂੰ। ਸਾਨੂੰ ਚਾਹੀਦਾ ਕਿ ਸਾਨੂੰ ਇਹੋ ਜਿਹੀ ਸਿੱਖ ਰਾਜ ਚਾਹੀਦਾ, ਇਹੋ ਜਿਹੀ ਯੋਧਾ ਚਾਹੀਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗਾ।
ਆਮ ਪਾਰਟੀ ਦਾ ਕਿਹੋ ਜਿਹਾ ਰੁਝਾਨ ਰਿਹਾ ਪੰਜਾਬ 'ਚ?
ਦੇਖੋ ਜੀ, ਉਹ ਤਾਂ ਇੱਕ ਬਦਲਾਅ ਬਦਲਾਵ ਦੇ ਵਿੱਚ ਉਦੋਂ ਲੋਕ ਬੁਖਲਾ ਗਏ ਸੀਗੇ, ਪਰ ਹੁਣ ਸਾਰੇ ਲੋਕ ਸਮਝ ਚੁੱਕੇ ਨੇ ਵੀ ਇਹ ਪਾਰਟੀ ਤਾਂ ਪਹਿਲੀਆਂ ਪਾਰਟੀਆਂ ਨਾਲੋਂ ਵੀ ਨਲਾਇਕ ਰਹੀ ਹੈ।
ਸੰਗਰੂਰ ਚੋਂ ਮਾਨ ਸਾਹਿਬ ਖੜੇ ਨੇ ਇਸ ਟਾਈਮ ਉਮੀਦਵਾਰ ਨੇ, ਤੁਹਾਨੂੰ ਪਿੰਡਾਂ ਚੋਂ, ਸ਼ਹਿਰਾਂ ਚੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਸਾਨੂੰ। ਪਿੰਡਾਂ ਵਿੱਚੋਂ ਤਾਂ ਖਾਸ ਕਰਕੇ ਮਾਨ ਸਾਹਿਬ ਬਹੁਤ ਵੱਡੀ ਲੀਡ ਤੇ ਜਿੱਤਣਗੇ, ਕਿਉਂਕਿ ਹਰ ਪਿੰਡ ਚ ਆਉਂਦਾ ਹੈ। ਪਿੰਡਾਂ ਵਾਲੇ ਲੋਕ ਇਹ ਚੰਗੀ ਤਰ੍ਹਾਂ ਜਾਣਦੇ ਨੇ, ਉਹ ਇੱਕ ਸਾਫ਼ ਸੁਥਰੀ ਸੁਥਰੀ ਆਤਮਾ ਨੂੰ ਪ੍ਰਮੋਟ ਕਰਦੇ ਨੇ। ਇਹਨਾਂ ਉਹਨਾਂ ਨੂੰ ਸਮਝ ਚੁੱਕੇ ਨੇ ਕਿ ਐਦੂੰ ਵਧੀਆ ਸਾਫ਼ ਸੁਥਰਾ ਇਨਸਾਨ ਸਾਨੂੰ ਕੋਈ ਨਹੀਂ ਮਿਲ ਸਕਦਾ। ਇਹ ਸਾਡੀ ਕੌਮ ਦਾ ਯੋਧਾ ਹੈ, ਸਾਡਾ ਹੀਰਾ ਹੈ ਤੇ ਇਹਨੂੰ ਅਸੀਂ ਪ੍ਰਮੋਟ ਕਰਨਾ ਹੈ ਤੇ ਪਿੰਡਾਂ ਵਾਲੇ ਲੋਕ ਇਹਨੂੰ ਬਹੁਤ ਵਧੀਆ ਲੀਡ ਨਾਲ ਜਿਤਾਉਣਗੇ।
ਬੀਜੇਪੀ ਪੰਜਾਬ ਦੀ ਦੇਣ ਕੀ ਹੈ?
ਬੀਜੇਪੀ ਨੇ ਪੰਜਾਬ ਨੂੰ ਕੁਝ ਨਹੀਂ ਕੀਤਾ ਜੀ। ਬੀਜੇਪੀ ਦੀ ਦੇਣ ਤਾਂ ਇਹੀ ਹੈ ਜੀ ਸਾਨੂੰ, ਜਿਹੜੇ ਜਿਵੇਂ ਹੁਣ ਸਾਡੇ ਨੌਜਵਾਨ ਨੇ ਜਿਹੜੇ ਬਾਰਡਰਾਂ ਤੇ ਮਾਰ ਦਿੱਤੇ ਜਾਂਦੇ ਨੇ, ਅੱਖਾਂ ਤੋਂ ਨੇਤਰਹੀਣ ਕਰ ਦਿੱਤੇ ਗਏ ਨੇ, ਤੇ ਇਹ ਸਾਰੀ ਸਾਨੂੰ ਬੀਜੇਪੀ ਦੀ ਦੇਣ ਹੀ ਹੈ। ਜਿੰਨਾ ਪੈਸਾ ਸਾਡਾ ਟਾਈਮ ਵੇਸਟ ਧਰਨੇ ਮੁਜ਼ਾਹਰਿਆਂ 'ਚ ਹੋ ਰਿਹਾ, ਜੇ ਉਹੀ ਉਹੀ ਚੀਜ਼ ਅਸੀਂ ਆਪਣੇ ਪੰਜਾਬ ਲਈ ਵਰਤਦੇ ਤਾਂ ਅਸੀਂ ਆਪਣੇ ਪੰਜਾਬ ਦੀ ਨੁਹਾਰ ਬਦਲ ਦਿੰਦੇ। ਬੀਜੇਪੀ ਦੀ ਸਾਨੂੰ ਦੇਣ ਥੋੜ੍ਹੀ ਹੈ, ਸਾਨੂੰ ਮਾਰ ਹੈ, ਕਿਉਂਕਿ ਜੋ ਵੀ ਦਿੱਲੀ ਦੇ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਨੇ, ਉਹ ਕਦੇ ਸਾਨੂੰ ਕੁਝ ਦੇ ਨਹੀਂ ਸਕਦੀਆਂ। ਉਹ ਹਮੇਸ਼ਾ ਸਾਨੂੰ ਪੰਜਾਬ ਨੂੰ ਦਬਾਉਣ ਤੇ ਲੱਗੀਆਂ ਹੋਈਆਂ ਨੇ।
ਪਿਛਲੇ ਦੌਰਾਨ ਦਸ ਸਾਲ ਸਰਕਾਰ ਰਹੀ ਬੀਜੇਪੀ ਔਰ ਅਕਾਲੀ ਦਲ ਦੀ, ਤਾਂ ਉਸ ਟਾਈਮ ਕਾਂਗਰਸ ਦੀ ਸਰਕਾਰ ਸੀ ਤੇ ਇਹ ਗੱਲ ਜ਼ਰੂਰ ਕਹਿੰਦੇ ਰਹੇ ਵੀ ਮਤਰੇਈ ਵਾਲਾ ਸ- ਸਲੂਕ ਕੀਤਾ ਜਾਂਦਾ ਪੰਜਾਬ ਨਾਲ, ਕਿ ਮਨਮੋਹਨ ਸਿੰਘ ਨੇ ਕੁਝ ਦਿੱਤਾ ਨਹੀਂ ਪੰਜਾਬ ਨੂੰ?
ਨਹੀਂ, ਬਿਲਕੁਲ ਹੀ ਜੀ, ਇਹ ਤਾਂ ਹੈ ਹੀ ਪੰਜਾਬ ਨਾਲ ਮਤਰੇਈ ਮਾਂ ਦਾ। ਜੇ ਕਿਤੇ ਪੰਜਾਬ ਨਾਲ ਸਹੀ ਵਿਹਾਰ ਹੁੰਦਾ ਤਾਂ ਜਿਹੜਾ ਵੀ ਸੂਬਾ ਹੁੰਦਾ, ਜਿਹੜੇ ਦਾ ਡੈਮ ਹੁੰਦਾ ਤਾਂ ਉਸ ਦਾ ਅਧਿਕਾਰ ਹੈ, ਪਰ ਪੰਜਾਬ ਦੇ ਸੂਬੇ ਤੇ ਪੰਜਾਬ ਦਾ ਅਧਿਕਾਰ ਕਿਉਂ ਨਹੀਂ, ਇੱਕ ਪੰਜਾਬੀ ਵੀ ਨਹੀਂ ਰੱਖਿਆ ਜਾ ਰਿਹਾ? ਇਹ ਮਤਰੇਈ ਮਾਂ ਵਾਲਾ ਵਿਵਹਾਰ ਹੈ ਤਾਂ ਹੋਰ ਕੀ ਹੈ।
ਇਹ ਮਨਮੋਹਨ ਦੀ ਸਰਕਾਰ ਵੇਲੇ ਕੀ ਨਹੀਂ ਦਿੱਤਾ ਪੰਜਾਬ ਨੂੰ?
ਨਹੀਂ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਕੁਝ ਦਿੱਤਾ ਤਾਂ ਜ਼ਰੂਰ ਹੈ, ਪਰ ਸਾਨੂੰ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ, ਕਿਉਂਕਿ ਇਨਸਾਫ ਸਾਨੂੰ ਕੋਈ ਨਹੀਂ ਦੇ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਵਿਵਹਾਰ ਹੈ, ਦਿੱਲੀ ਸਾਡੇ ਨਾਲ ਵਧੀਆ ਨਹੀਂ ਕਰ ਰਹੀ। ਬੀਜੇਪੀ ਨੇ ਸਿਰਫ ਧਰਮ ਦੀ ਰਾਜਨੀਤੀ ਕੀਤੀ ਹੈ, ਉਹਨੇ ਸਾਡੇ ਪੰਜਾਬ ਨੂੰ ਕੁਝ ਨਹੀਂ ਦਿੱਤਾ। ਉਹਦੇ ਵਿੱਚ ਇਹ ਹੈ ਕਿ ਉਹਦੇ ਵਿੱਚ ਹਿੰਦੂ ਵੀ ਦੁਖੀ ਹੈ, ਕਿਉਂਕਿ ਕਿਸੇ ਨੂੰ ਵੀ ਮੰਦਿਰ ਬਣਾਉਣ ਨਾਲ ਕਿਹੜੇ ਹਿੰਦੂ ਨੂੰ ਫਾਇਦਾ ਹੋਇਆ ਦੱਸੋ? ਉਹਦੇ ਵਿੱਚ ਸਾਨੂੰ ਚਾਹੀਦਾ ਸੀ ਸਿਹਤ, ਐਜੂਕੇਸ਼ਨ, ਕਿ ਮਤਲਬ ਉਹ ਸਾਡੇ ਵਿਕਾਸ ਦੇ ਕੰਮ ਹੋਣ। ਜਿਵੇਂ ਕਿ ਬੀਜੇਪੀ ਨੇ ਕਿਹਾ ਸੀਗਾ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ, ਕਿਸੇ ਨੂੰ ਮਿਲੀ? ਸਾਡੇ ਪੰਜਾਬ 'ਚ ਤਾਂ ਕਿਸੇ ਨੂੰ ਮਿਲੀ ਨਹੀਂ। ਇਸ ਕਰਕੇ ਜੋ ਵਿਕਾਸ ਦੇ ਕੰਮ ਸੀਗੇ ਉਹ ਤਾਂ ਉਹਨਾਂ ਨੇ ਕੀਤੇ ਨਹੀਂ, ਸਿਰਫ ਇੱਕ ਧਰਮ ਦੀ ਰਾਜਨੀਤੀ ਕੀਤੀ। ਜੇ ਉੱਥੇ ਮੰਦਿਰ ਬਣਵਾਇਆ, ਉੱਥੇ ਹਜ਼ਾਰਾਂ ਲੋਕਾਂ ਦੇ ਘਰ ਉਜੜੇ, ਉਹ ਵੀ ਰੋ ਰਹੇ ਨੇ। ਇਸ ਕਰਕੇ ਵੀ ਅਸੀਂ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗੇ ਵੀ ਕਿਸੇ ਵੀ ਧਰਮ ਦੀ ਆਸਥਾ ਨੂੰ ਢਾਹ ਲਾਓ ਤੇ ਉੱਥੇ ਆਪਣੀ ਰਾਜਨੀਤੀ ਕਰੋ। ਇਹ ਸਿਰਫ ਬੀਜੇਪੀ ਨੇ ਜੋ ਕੀਤਾ ਗਲਤ ਕੀਤਾ। ਉਹਨਾਂ ਨੂੰ ਹਿੰਦੂ ਵੀਰ ਵੀ ਸਾਡੇ ਨਾਲ ਸਹਿਮਤ ਹੈਗੇ ਨੇ, ਕਿਉਂਕਿ ਉਹਨਾਂ ਨੂੰ ਲੋੜਾਂ ਸਾਡੀਆਂ ਸਾਰਿਆਂ ਦੀ, ਭਾਵੇਂ ਉਹ ਸਿੱਖ ਹੈ, ਮੁਸਲਮ ਹੈ, ਈਸਾਈ ਹੈ, ਉਹਨਾਂ ਲੋੜਾਂ ਤਾਂ ਸਾਡੀਆਂ ਸਾਰਿਆਂ ਦੀਆਂ ਬਰਾਬਰ ਹੀ ਨੇ ਨਾ, ਸਭ ਨੂੰ ਚਾਹੀਦਾ ਹੁੰਦਾ। ਪਰ ਲੋੜ ਤਾਂ ਉਹਨਾਂ ਨੇ ਸਮਝੀ ਨਹੀਂ, ਧਰਮ ਦੀ ਰਾਜਨੀਤੀ ਤੇ ਵੋਟਾਂ ਮੰਗ ਰਹੇ ਨੇ। ਕਿਉਂਕਿ ਕੋਈ ਵੀ ਪੰਜਾਬ ਦਾ ਹਿੰਦੂ ਵੀਰ ਮੈਂ ਨਹੀਂ ਸਮਝਦੀ ਵੀ ਉਹ ਇਸ ਚੀਜ਼ ਨੂੰ ਚੰਗਾ ਸਮਝਦਾ ਹੋਊਗਾ। ਉਹਨਾਂ ਨੂੰ ਸਭ ਨੂੰ ਪਤਾ ਵੀ ਇਹ ਸਿਰਫ ਇੱਕ ਉਹਨਾਂ ਨੇ ਆਪਣੀ ਵੋਟ ਵਾਸਤੇ ਹੀ ਕੀਤਾ ਜੋ ਕੁਛ ਕੀਤਾ।